ਤੇ ਆਪਣੇ ਜਿਹੜੇ ਉਸਤਾਦ ਜੀ ਕਪਿਲ ਕੌਸ਼ਲ ਜੀ।
ਹਾਂਜੀ।
ਹਾਂਜੀ, DSP ਸਾਹਿਬ।
ਹਾਂਜੀ।
ਤੇ ਉਹਨਾਂ ਦਾ ਬਹੁਤ ਧੰਨਵਾਦ ਹੈ ਜੀ ਆਪਣੇ ਜੀ, ਉਹਨਾਂ ਨੇ ਇੱਕ ਗੋਗੀ ਚੇਅਰਮੈਨ ਜੀ ਆਪਣੇ।
ਹਾਂਜੀ।
ਤੇ ਇਹਨਾਂ ਨੇ ਸਾਰਿਆਂ ਨੂੰ ਇਕੱਠੇ ਕੀਤਾ ਜੀ, ਬਹੁਤ ਵਧੀਆ। ਸਾਰੇ ਜਿੰਨੇ ਵੀ ਕਬੂਤਰਬਾਜ਼ ਖਿਡਾਰੀ ਆ ਜੀ, ਬਹੁਤ ਵਧੀਆ ਇਹਨਾਂ ਨੇ ਸਾਰਿਆਂ ਨੂੰ ਇਕੱਠਾ ਕਰਤਾ ਜੀ।
ਮਤਲਬ ਕਿ ਇਹਦਾ ਜਿੰਨਾ ਕ੍ਰੈਡਿਟ ਸਾਰਾ ਉਹ ਆਪਣੇ DSP ਸਾਹਿਬ ਨੂੰ ਜਾਂਦਾ।
ਹਾਂਜੀ।
ਉਸਤਾਦ ਜਿਹੜੇ ਕਪਿਲ ਕੌਸ਼ਲ ਜੀ, ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ। ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ। ਉਹਨਾਂ ਦੇ ਵਿਚਾਰ ਵੀ ਜਦੋਂ ਸੁਣੀਦੇ, ਬਹੁਤ ਵਧੀਆ ਵਿਚਾਰ ਵੀ ਦਿੰਦੇ ਨੇ।
ਤੇ ਆਪਣੇ ਵੀਰ ਭਰਾ ਕਹਿ ਦਿੰਦੇ ਆ ਵੀ ਚਿੱਟੀਆਂ ਅੱਖਾਂ ਦੇ ਜਿਹੜੇ ਪਿਓਰ ਆ, ਪਿਓਰ ਆ ਜੀ। ਪਿਓਰ ਚੀਜ਼ ਉਹੀ ਆ ਜੀ ਜਿਹੜਾ ਰਿਜ਼ਲਟ ਆ, ਕਿਉਂ ਉਸਤਾਦ ਜੀ?
ਬਿਲਕੁਲ।
ਤੇ ਲਓ ਜੀ, ਇਹਨਾਂ ਨੇ ਭਾਈ ਹੁਣਾਂ ਕੋਲ ਜਿਹੜਾ ਬਹੁਤ ਵਧੀਆ ਰਿਜ਼ਲਟ ਦਿੱਤੇ ਤੇ ਬੱਚੇ ਦਾ ਤੁਹਾਨੂੰ ਪਹਿਲੇ ਸ਼ੌਂਕ ਕਰਾਇਆ ਵਾ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ। ਅੱਜ ਆਪਾਂ ਆਏ ਆ ਜੀ ਇਲਾਕਾ ਵਾਦੀ, ਠੀਕ ਹੈ ਜੀ, ਮੇਨ ਅੰਮ੍ਰਿਤਸਰ 'ਚ ਛੱਤ ਜਿਹੜੀ ਪੈ ਜਾਂਦੀ ਆ, ਠੀਕ ਹੈ ਜੀ। ਆ ਵੇਖੋ ਜੀ, ਮੇਨ ਅੰਮ੍ਰਿਤਸਰ, ਠੀਕ ਹੈ ਜੀ, ਟ੍ਰਿਲੀਅਮ ਜਿਹੜਾ ਮਾਲ ਉਹਦੇ ਲਾਗੇ ਤੇ ਅਮਨ ਭਾਜੀ ਹੁਣਾਂ ਦੀ ਛੱਤ ਤੇ। ਤੇ ਜਿਹੜਾ ਤੁਹਾਨੂੰ ਪਹਿਲੇ ਪਾਰਟ 'ਚ ਇਹਨਾਂ ਦੇ ਕਬੂਤਰਾਂ ਦਾ ਸ਼ੌਂਕ ਕਰਾਇਆ ਵਾ, ਠੀਕ ਹੈ, ਤੇ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ ਭਾਈ ਇਹਨਾਂ ਨਾਲ। ਹੁਣ ਜਿਹੜੇ ਇਹਨਾਂ ਦਾ ਨੈਕਸਟ ਪਾਰਟ ਬਣਾਉਣ ਲੱਗੇ ਆ, ਸੋ ਤੁਹਾਨੂੰ ਆਪਾਂ ਇਹਨਾਂ ਦੇ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ ਜੀ।
ਬੜੀ ਮਹਿੰਗੀ ਹੋਈ।
ਲੋ ਜੀ, ਆਪਣੇ ਉਸਤਾਦ ਜੀ ਹੁਣੀ ਵੀ ਨਾਲ ਆਏ ਆ।
ਹੀਰੇ ਵੀਰ ਕੋ ਭੇਜਿਆ।
ਠੀਕ, ਕੱਲੂ ਮਾਲ ਜੀ, ਉਸਤਾਦ ਕੱਲੂ ਮਾਲ ਜੀ, ਨਾਲ ਸਾਗਰ ਭਾਈ ਹੁਣੀ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਜੀ ਹੁਣ। ਹਾਂਜੀ ਉਸਤਾਦ ਜੀ, ਦੱਸੋ ਜੀ ਇਹਦੇ ਬਾਰੇ ਥੋੜ੍ਹਾ ਬਹੁਤ।
ਤਗੜਾ ਕਬੂਤਰ ਵਾਲਾ ਇਹਨਾਂ ਦਾ, ਬੜਾ ਮਜ਼ਾ ਆਇਆ ਵੇਖ ਕੇ ਕਬੂਤਰ ਨੂੰ। ਇਹਦਾ ਪੱਠਾ ਜਿਹੜਾ ਹੁਣੇ ਤੁਹਾਨੂੰ ਸ਼ੌਂਕ ਕਰਾਇਆ ਨਾ ਜਿਹੜਾ, ਉਹ ਇਸੇ ਦਾ ਪੱਠਾ ਕਬੂਤਰ ਦਾ।
ਅੱਛਾ, ਜਿਹੜਾ ਮਤਲਬ ਕਿ ਠੀਕ, ਠੀਕ, ਠੀਕ ਹੈ। ਲਓ ਜੀ, ਪਹਿਲੀ ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ, ਜਾ ਕੇ ਇੱਕ ਵਾਰੀ ਵੇਖੋ, ਤੇ ਉਹਦੇ ਵਿੱਚ ਜਿਹੜਾ ਇਹਦੇ ਪੱਠੇ ਦਾ ਵੀ ਤੁਹਾਨੂੰ ਸ਼ੌਂਕ ਕਰਾਇਆ ਵਾ। ਤੇ ਲਓ ਜੀ, ਹੁਣ ਇਹਦਾ ਮਾਂ ਪਿਓ ਜਿਹੜਾ ਇਹਦਾ ਸ਼ੌਂਕ ਕਰਾਉਣ ਲੱਗੇ ਆ ਜੀ। ਆ ਲਓ ਜੀ। ਠੀਕ ਹੈ ਜੀ, ਆਹ ਇਹਦੀ ਅੱਖ ਜੀ। ਤੇ ਤੁਹਾਨੂੰ ਪਰ ਦਾ ਵੀ ਇਹਦਾ ਸ਼ੌਂਕ ਕਰਾਉਂਦੇ ਆ ਜੀ। ਪਰ ਦਾ ਵੀ ਸ਼ੌਂਕ ਕਰਾਇਆ ਭਾਈ। ਲਓ ਜੀ, ਕੱਟੇ ਹੋਏ ਪਰ, ਕਿਉਂਕਿ ਬਰੀਡਰ ਨਰ ਹੈਗਾ, ਪਰ ਫਿਰ ਵੀ। ਲਓ ਜੀ, ਆਹ ਹੈਗਾ ਜੀ ਫੁੱਲ ਇਹਦਾ ਜਿਹੜਾ ਕਲਰ ਹੈ। ਜਿਵੇਂ ਭਾਜੀ ਕੀ ਕਹਿੰਦੇ ਆ ਵੀ ਵਾਈਟ ਜਿਹੜੀ ਅੱਖ ਆ, ਤੇ ਉਹਦੇ ਵਿੱਚ ਟੈਡੀ ਹੋਣਾ ਚਾਹੀਦਾ ਵਾ, ਬਹੁਤ ਜ਼ਿਆਦਾ ਰੌਲਾ ਵਾ।
ਹਾਂਜੀ,
ਤੇ ਇਹ ਮਤਲਬ ਕਿ ਇਹ ਪਿਓਰਟੀ ਚ ਆਉਂਦਾ ਕਿ ਜਾਂ ਉਹ ਪਿਓਰਟੀ ਚ ਆਉਂਦੇ ਜੀ?
ਪਿਓਰਟੀ 'ਚ ਭਾਜੀ ਵੇਖੋ ਜਿਹੜਾ ਟੈਡੀ ਹੈਗਾ ਆ।
ਹਾਂਜੀ।
ਪਿਓਰਟੀ 'ਚ ਜਿਹੜੇ ਆਉਣੇ ਆ ਰਘਬੀਰ ਵੀਰ, ਉਹ ਉੱਡਣ ਵਾਲੇ ਨਹੀਂ ਹੁੰਦੇ।
ਹਾਂਜੀ, ਹਾਂਜੀ।
ਜਿਹੜਾ ਲਾਲ ਘੇਰਾ ਨਾ, ਉੱਡਣ ਵਾਲਾ ਉਹੀ ਹੁੰਦਾ ਵਾ।
ਠੀਕ, ਠੀਕ, ਠੀਕ।
ਹੁਣ ਆਪਣੇ ਕੋਲ ਵੀ ਘਰੇ ਜਿੰਨੇ ਲਾਲ ਘੇਰੇ ਵਾਲੇ ਆ ਵੀ ਕਬੂਤਰ ਆਵੇ, ਲਾਲ ਘੇਰਾ ਤੇ ਗਾੜੀ ਇਹਨੇ ਬੱਚੇ ਦੇ ਵੀ ਹਲਕਾ ਜਿਹਾ ਦਿੱਤਾ ਵਾ ਤੇ ਬੱਚਾ ਬਹੁਤ ਸੋਹਣਾ ਉੱਡਦਾ। ਤੁਹਾਨੂੰ ਦੱਸਣ ਦਾ, 4-4 ਦਿਨਾਂ ਬਾਅਦ ਵੀ ਉਡਾਈ ਦਾ ਤੇ 3 ਵਜੇ ਬਹਿੰਦੇ ਆ।
ਠੀਕ, ਠੀਕ।
ਮਾਦੀ ਜਿਹੜੀ ਲਵਾਈ ਨਾ, ਮਾਦੀ ਵੀ ਬਹੁਤ ਚੰਗੀ ਉਹਦੇ ਨਾਲ ਲਵਾਈ ਆ, ਮੇਰੇ ਹੱਥ 'ਚ ਆ ਮਾਦੀ ਵੀ।
ਠੀਕ ਹੈ।
ਜਿਹੜੀ
ਤੇ ਨਹੀਂ ਉਸਤਾਦ ਜੀ, ਆਪਾਂ ਇਹਨੂੰ ਪਿਓਰ ਕਹਿ ਸਕਦੇ ਹਾਂ ਕਿ ਜਾਂ ਇਹਨੂੰ ਆਪਾਂ
ਹੈ ਤੇ ਪਿਓਰ ਇਹੀ ਆ ਹੁਣ। ਹਾਂਜੀ। ਉਹ ਕਰੀਮ ਅੱਖਾਂ ਵਾਲੇ ਜਿਹੜੇ ਆ ਗਏ, ਉਹ ਹੁਣ ਤੇ ਹੁਣ چلو جداں چلدا آؤن ڈیا، اپنا سارا زمانہ چلن ڈیا وا، پچھے پاگل تے اوہناں دے ای آ۔
ہاں جی، ہاں جی۔
جیہڑے جیہڑے چنگے گھراں چ تسیں رزلٹ ویکھو گے ਟੈਡੀਆਂ ਦੇ، اوہ لال اکھاں ای آ اوہناں دے پچھے۔
لو جی، اج تہانوں جیہڑا ایہہ سوال دا وی جواب مل گیا اپنے استاد جی ہوناں نے، استاد کلو ماہل جی۔ تے ایہناں نے بہت ودھیا جیہڑا وا جواب دتا وا، کیونکہ جیہڑے اپنے ویر بھرا کہہ دیندے آ وی چٹیاں اکھاں دے جیہڑے پیور آ، پیور آ جی، پیور چیز اوہی آ جی جیہڑا رزلٹ آ۔ کیوں استاد جی؟
بالکل۔
تے لو جی، ایہناں نے بھائی ہوناں کول جیہڑا بہت ودھیا رزلٹ دتے تے بچے دا تہانوں پہلے شوق کرایا وا۔ تے آہ جیہڑے نر تے ایہدے نال جیہڑی فیمیل لگی، تہانوں اوہدا وی شوق کراؤندے آ جی۔ کرا جی۔ ہاں جی بھائی۔
ایہہ بھائی کبوتری جے ساڈی، ਟੈਡੀ ਕਬੂਤਰੀ جے، اوہدی ماں جے۔ تہانوں اگے نر دا شوق کرایا سی آپاں۔ تے ایہہ جیہڑی مادی آ جی، ایہہ ساڈے استاد دے گھر دی آ جی، روہت استاد اوہناں دے۔ تے اوہناں نے سانوں بھیجی جی ایہہ۔
ایہہ وی گفٹ ای آئی جی؟
ہاں جی جی، ہاں جی۔
لو جی، ایہہ اپنے استاد جی، روہت استاد جی، ایہہ وی اودھروں ایہناں نوں بھائی ہوناں گفٹ ای آئی آ۔
ہاں جی۔
تے ایداں دے استاد وی جیہڑے گھٹ ای ہوندے وی جیہڑے شاگرداں نوں اپنے نوں گفٹ کردے نیں تے بہت ای ودھیا کبوتری آ۔ ٹھیک اے جی۔ تے آہ جیہڑا پیئر آ، پیئر تسیں آپ لگایا کہ یا اوہناں بھائی نے سیٹ کر کے دتا؟
نہیں جی، ایہہ پردیپ ویر نے لایا جی آپ، وڈے ویر نے، ہاں جی۔ تے ایہہ جیہڑا کبوتر آپاں نوں آیا جی ٹیڈی، ایہہ گفٹ آیا جی پنڈوں۔
اچھا جی۔
کھوتا پردیپ۔
ہاں جی۔ تے کامیوں کبوتر آیا جی، ہیرے دی چھت توں آیا۔
لو جی۔
تے ایہہ اوہ ویراں نے گفٹ کیتا اوہنوں کبوتر اوہدا ای۔
ٹھیک، ٹھیک۔
کامیوں، ہاں جی، ہیرا۔
ٹھیک، ٹھیک۔
وادھو اپنا پیار اوہدا۔ تے اوہ کبوتر جنے وی آپاں نوں بھیجدا آ جی، کبوتر اوہ کول ملوئی آ۔
ہاں جی۔
تے دیسی کبوتر آپاں نوں بھیجدا جی ایہہ۔
ٹھیک اے جی۔
ہاں جی۔
لو جی، آہ فل پیئر ہیگا جی۔
ایہہ جوڑا پردیپ استاد نے میلیا جی آپ۔
ٹھیک اے جی۔
ہاں جی۔
لو جی، اک آہ بھائی ہونی کبوتر لے کے آئے جی۔ شوق کرو جی سب توں پہلاں تے کبوتر دا۔ تے ایہہ بھائی کیہڑی بلڈ لائن چ آؤندا جی؟
ویر جی، ایہہ تے کبوتر آپاں گولڈن زیرہ کہندے آں جی ایہنوں۔
ہاں جی۔
ہاں جی، لاکھا۔ تے ایہہ کبوتر جی ساڈا جیہڑا جی، ایہہ پرانا کبوتر اڈدا ساڈا۔
ہاں جی جی۔ تے ایہدی کی کارکردگی ہیگی، کتھوں کو تک ایہدی پرواز جاندی؟
ایہہ بھا جی کبوتر آپاں مونہوں نہیں صفت کردے ایہنوں، جدوں وی چھڈی دا شام توں پہلاں نہیں بہندا سی۔
ہاں جی، ہاں جی۔
تے ایہہ کبوتر جدوں دے کپ اڈدے پئے آ جی 2020 تے 19 دے۔
ہاں جی۔
تے کئی ویراں نے کہیا سی ایہہ کبوتر ملوئی آ۔
ہاں جی، ہاں جی۔
تے آپاں کبوتر نوں فیر اڈاؤنا بند کرتا جی، آپاں کبوتر تھلے کٹ کے تے بس۔
مطلب کہ ایہہ اپر جا کے اچا اڈدا اے؟
ہاں جی، ہاں جی، ڈوب چ جی، کوئی تھلے چڑھائی نہیں، ڈوب چ ای سدھا ای۔ بہنا نے شام ای ہوندا جی۔ ایہہ بوبی اپنے کونسلر صاحب جی، اوہناں دی بائی چ وی اڈیا جی ایہہ۔
ہاں جی، ہاں جی۔
ہاں جی، اودوں وی ایہہ 4:30، 5 وجے بیٹھا سی کبوتر۔
تے کل میرے حساب نال بھائی تسیں میٹنگ چ گئے ہو۔
ہاں جی، ہاں جی۔
جیہڑی شہرداری دی ہوئی آ۔
ہاں جی، ہاں جی۔
تے کجھ کہنا چاہو گے اوہناں بارے؟
ضرور جی۔
ہاں جی۔
تے اپنے جیہڑے استاد جی کپل کوشل جی۔
ہاں جی۔
ہاں جی، DSP صاحب۔
ہاں جی۔
تے اوہناں دا بہت دھنواد اے جی اپنے جی، اوہناں نے اک گوگی چیئرمین جی اپنے۔
ہاں جی۔
تے ایہناں نے ساریاں نوں اکٹھے کیتا جی، بہت ودھیا۔ سارے جنے وی کبوترباز کھڈاری آ جی، بہت ودھیا ایہناں نے ساریاں نوں اکٹھا
مطلب کہ ایہدا جنا کریڈٹ سارا اوہ اپنے DSP صاحب نوں جاندا اے۔
ہاں جی۔
استاد جیہڑے کپل کوشل جی، سارا کریڈٹ اوہناں نوں جاندا۔ بہت ودھیا کم کیتا اوہناں نے۔ اوہناں دے وچار وی جدوں سنی دے، بہت ودھیا وچار وی دیندے نیں، بہت ودھیا بندے نیں اوہ۔
ہاں جی، ہاں جی۔
ਠੀਕ ਹੈ ਜੀ, ਕੱਲ੍ਹ ਆਪਾਂ ਵੀ ਗਏ ਹਾਂ ਭਾਈ ਨਾਲ ਤੁਹਾਡੇ ਨਾਲ ਹੀ।
ਹਾਂਜੀ, ਕੱਲ੍ਹ ਹਾਂਜੀ, ਆਪਾਂ ਵੀ ਗਏ, ਉਹਨਾਂ ਦੇ ਵਿਚਾਰ ਸੁਣੇ, ਬਹੁਤ ਵਧੀਆ ਵਿਚਾਰ ਮਤਲਬ ਰੱਖਦੇ ਆ ਉਹ।
ਹਾਂਜੀ ਹਾਂਜੀ ਤੇ ਮੈਂ ਕੱਲ੍ਹ ਉੱਥੇ ਭਾਈ ਨਾਲ ਮਿਲਿਆ, ਮੈਂ ਵੀ ਕੱਲ੍ਹ ਮਿਲੇ ਹਾਂ। ਚਲੋ ਅੱਜ ਫੇਰ ਬਹੁਤ ਵਧੀਆ।
ਹਾਂਜੀ, ਤੇ ਆਪਾਂ ਉਹਨਾਂ ਨੂੰ ਦਿਲੋਂ ਸਲੂਟ ਕਰਦੇ ਆ ਜੀ। ਆਪਾਂ ਕਹਿੰਦੇ ਸ਼ੌਂਕ ਜਿਹੜਾ ਚੰਗਾ ਹੋਵੇ ਜੀ। ਇੰਨੀਆਂ ਮਿਹਨਤਾਂ ਸਾਰੇ ਕਰਦੇ ਆ ਜੀ, ਸਾਲ ਸਾਲ ਸਾਰੇ ਮਿਹਨਤ ਕਰਦੇ ਆ ਜੀ।
ਹਾਂਜੀ
ਸ਼ੌਂਕ ਵਧੀਆ ਹੋਣਾ ਚਾਹੀਦਾ, ਕਬੂਤਰਬਾਜ਼ੀ 'ਚ ਕੋਈ ਵੀ ਰਫੜ ਨਹੀਂ ਕਿਸੇ ਦਾ ਪੈਣਾ ਚਾਹੀਦਾ ਜੀ।
ਬੜਾ ਵਧੀਆ ਕੀਤਾ ਡੀਐਸਪੀ ਸਾਹਿਬ ਨੇ ਵੀ ਜਿਹੜਾ ਇੱਕੋ ਪਲੇਟਫਾਰਮ ਤੇ ਲਿਆਏ ਸਾਰਿਆਂ ਨੂੰ।
ਬਹੁਤ ਵਧੀਆ ਜੀ, ਮਨ ਖੁਸ਼ ਹੈ ਜੀ।
ਹਾਂਜੀ। ਤੇ ਜਿਵੇਂ ਭਾਈ ਉਹ ਇੱਕ ਕੱਪ ਕਰਾ ਰਹੇ ਨੇ ਜੰਮੂ ਦਾ ਤੇ ਪੰਜਾਬ ਦਾ, ਤੇ ਉਸ ਬਾਰੇ ਆਪਣੇ ਥੋੜ੍ਹਾ ਵਿਚਾਰ ਦੱਸੋ ਵੀ ਆਪਣੀਆਂ ਕਿੰਨੀਆਂ ਕੁ ਛੱਤਾਂ ਦਾ ਹੈਗਾ ਵਾ, ਕਿਉਂਕਿ ਆਪਣੇ ਭਰਾ ਜਿਹੜੇ ਵੇਖ ਰਹੇ ਉਹਨਾਂ ਨੂੰ ਪਤਾ ਲੱਗ ਜੇ।
ਹਾਂਜੀ, ਤੇ ਮਨ ਖੁਸ਼ ਹੈ। ਹਾਂਜੀ
ਹਲੇ ਕੁਛ ਆਈਡੀਆ ਨਹੀਂ, ਉਹ ਗੱਲਬਾਤ ਕਰਾਂਗੇ ਉਸਤਾਦ ਉਹਨਾਂ ਨਾਲ।
ਹਾਂਜੀ।
ਗੱਲਬਾਤ ਕਰਕੇ ਉਹਨਾਂ ਨੂੰ ਵੇਖਾਂਗੇ ਕਿੱਦਾਂ ਉਹ ਕਹਿੰਦੇ, ਉਸ ਹਿਸਾਬ ਨਾਲ ਫਿਰ ਆਪਾਂ ਕਰਾਂਗੇ। ਹਲੇ ਆਪਾਂ ਨੂੰ ਇਹਦੇ ਬਾਰੇ ਕੁਛ ਨਹੀਂ ਜੇ ਪਤਾ, ਉਹ ਵੱਡੇ ਉਸਤਾਦ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਗੱਲਬਾਤ ਆ, ਕਿੱਦਾਂ ਐਂਟਰੀ ਉਂਟਰੀ ਨਾਲ ਦੇਣੀ, ਕਿੱਦਾਂ ਜੋ ਵੀ ਉਹ ਜਿੱਦਾਂ ਕਹਿਣਗੇ ਉਸ ਹਿਸਾਬ ਨਾਲ
ਠੀਕ ਠੀਕ ਠੀਕ
ਹਾਂਜੀ
ਵੇਖਾਂਗੇ। ਮਤਲਬ ਹਲੇ ਸਾਨੂੰ ਕੁਛ ਨਹੀਂ ਉਹਦੇ ਬਾਰੇ, ਕਿਉਂਕਿ ਸਾਨੂੰ ਉਹਦੇ ਬਾਰੇ ਉਸਤਾਦ ਉਹਨਾਂ ਨੇ ਜਿਹੜੀ ਇੰਟਰਵਿਊ ਦਿੱਤੀ ਆਪਾਂ ਉਹੀ ਸੁਣੀ, ਹੋਰ ਕੁਛ ਆਪਾਂ ਨੂੰ ਉਹਦੇ ਬਾਰੇ ਕੁਛ ਪਤਾ ਨਹੀਂ ਇੰਨਾ।
ਠੀਕ ਠੀਕ ਠੀਕ।
ਉਹ ਵੇਖਾਂਗੇ ਹਲੇ ਕਿੱਦਾਂ ਵਾ, ਉਸਤਾਦ ਉਹਨਾਂ ਨੂੰ ਸਾਰਾ ਵੈਸੇ ਸ਼ਾਇਦ ਪਤਾ ਹੋਵੇ, ਉਹਨਾਂ ਕੋਲ ਪੁੱਛ ਕੇ ਬਾਕੀ ਉਸ ਹਿਸਾਬ ਨਾਲ ਆਪਾਂ।
ਹਾਂਜੀ, ਬਹੁਤ ਵਧੀਆ ਜਵਾਬ ਦਿੱਤਾ ਵੀ ਇਹ ਉਸਤਾਦ ਜੀ ਹੁਣਾਂ ਦੇ ਜੋ ਆ। ਬਾਕੀ ਇੱਕ ਕਬੂਤਰ ਹੈਗਾ ਜੀ, ਤੇ ਇਹਦਾ ਤੁਹਾਨੂੰ ਸ਼ੌਂਕ ਕਰਾਉਂਦੇ ਜੀ। ਸਭ ਤੋਂ ਪਹਿਲਾਂ ਅੱਖ ਦਾ ਸ਼ੌਂਕ ਕਰਾਇਆ ਜੀ। ਲਓ ਜੀ, ਭਾਈ ਹੁਣੀ ਕਹਿੰਦੇ ਪਏ ਵੀ ਇਹ ਕਬੂਤਰ ਬਿਲਕੁਲ ਜ਼ੀਰੋ ਬਿੰਦੀ ਹੋ ਕੇ ਉੱਡਦਾ ਵਾ ਤੇ ਉੱਪਰੋਂ ਹੀ ਆਂਦਾ ਵਾ। ਠੀਕ ਹੈ ਜੀ। ਤੇ ਜਿਹੜਾ ਆਪਾਂ ਦੇ ਇਹਦੀਆਂ ਜਿਹੜੀਆਂ ਸਮਝੋ ਖੂਬੀਆਂ ਦੇਖੀਆਂ ਨੇ, ਆਪਾਂ ਨੂੰ ਤੇ ਇਹੀ ਚੀਜ਼ ਲੱਗਾ ਵਾ ਵੀ ਬਿਲਕੁਲ ਜਿਹੜਾ ਦੇਸੀ ਕਬੂਤਰ ਹੈਗਾ ਵਾ, ਕਿਉਂਕਿ ਜਿਹੜੇ ਆਪਣੇ ਪੁਰਾਣੇ ਹੈਗੇ ਸੀ, ਕਿਉਂ ਉਸਤਾਦ ਜੀ ਕਬੂਤਰ?
ਬਿਲਕੁਲ ਬਿਲਕੁਲ, ਪੁਰਾਣੇ ਜੀਰੇ ਕਬੂਤਰ ਜਿਹੜੇ ਉਹਨਾਂ ਵਿੱਚੋਂ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ। ਤੇ ਉਹਨਾਂ ਦੇ ਵੀ
ਬਾਕੀ ਆਪਾਂ ਚੱਕਰੇ ਆ ਨਾ, ਫਿਰ ਵੀ ਆਪਾਂ ਜਿੱਦਾਂ ਕਮੇਟੀ ਨੂੰ ਸਹੀ ਲੱਗਦਾ ਉਸ ਹਿਸਾਬ ਨਾਲ ਕਰੀਦਾ। ਆਪਾਂ ਕੋਈ ਲੱਫੜ ਵਾਲਾ ਕੰਮ ਨਹੀਂ ਕਰੀਦਾ ਵੀ ਯਾਰ ਕੋਈ ਸਾਨੂੰ ਕਵੇ ਵੀ ਯਾਰ ਇਹ ਅੜ ਕੇ ਕੋਈ ਇਦਾਂ ਕਰਦੇ ਪਏ, ਆਪਾਂ ਨੂੰ ਉਹ ਕੰਮ ਆਪਾਂ ਕਰਦੇ ਨਹੀਂ ਆ।
ਹਾਂਜੀ ਹਾਂਜੀ।
ਆਪਾਂ ਅੜਨ ਵਾਲਾ ਕੰਮ ਨਹੀਂ ਕਰੀਦਾ। ਉਹਨਾਂ ਨੂੰ ਲੱਗਦਾ ਵਾ ਵੀ ਕਮੇਟੀ ਨੂੰ ਚਲੋ ਨਹੀਂ, ਤੇ ਇਸ ਕਰਕੇ ਨਾ ਕਹਿੰਦੇ ਵੀ ਅਸੀਂ ਹੁਣ ਉਡਾਉਣਾ ਹੀ ਬੰਦ ਕਰਤਾ ਵਾ।
ਹਾਂਜੀ,
ਆਪਾਂ ਉਹ ਕੰਮ ਹੀ ਨਹੀਂ ਕਰੀਦਾ ਵੀ ਕੋਈ ਲਫੜ ਵਾਲਾ ਕੰਮ ਰਵੇ।
ਠੀਕ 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 ਹੈ। ਹਾਂਜੀ ਹਾਂਜੀ ਹਾਂਜੀ। ਲਓ ਜੀ, ਇਹ ਭਾਈ ਨੇ ਪਿਆਰ ਨਾਲ ਵੀ ਰੱਖਿਆ ਵਾ। ਠੀਕ ਹੈ ਜੀ। ਤੇ ਆਹ ਫੁੱਲੇ ਦਾ ਕਲਰ ਹੈਗਾ, ਪਰ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਦਾ, ਕਿਉਂਕਿ ਚੰਗਾ ਜਿਹੜਾ ਕਬੂਤਰ ਆ। ਠੀਕ ਹੈ ਜੀ। ਆ ਜੀ, ਲਓ ਜੀ, ਇੰਡੀਅਨ ਕਬੂਤਰ ਜੇ, ਬਿਲਕੁਲ ਇੰਡੀਅਨ ਜਿਹੜੇ ਪੁਰਾਣੇ ਓਲਡ ਬਰੀਡ ਦਾ।
ਸਿੰਗਲ ਦੁੰਬ।
ਠੀਕ ਹੈ ਜੀ।
ਅੱਗੋਂ ਵੇਖੋ ਕਿੱਦਾਂ ਚੌੜਾ ਤੇ ਪਿੱਛੋਂ ਬੰਦ।
ਆਹ ਵੇਖੋ ਜੀ।
ਆ ਪੰਜੇ ਇਹਦੇ ਜਾਮਣੀ।
ਲਓ ਜੀ, ਆਹ ਲਓ ਜੀ, ਆਹ ਭਾਈ ਇਹਨਾਂ ਦਾ ਜਿਹੜਾ ਪਹਿਲਾਂ ਤੁਸੀਂ ਵੀਡੀਓ ਦੇਖੀ ਹੋਣੀ, ਉਹਦੇ ਵਿੱਚ ਫਿਰੋਜ਼ਪੁਰੀ
ਫਿਰੋਜ਼ਪੁਰੀ ਮਾਦੀ ਦੇ ਡੱਬ ਵਾਲਾ ਕਬੂਤਰ ਜੋੜਾ ਜਿਹੜਾ।
ਮਾਦੀ ਦੇ ਡੱਬ ਵਾਲਾ ਜਿਹੜਾ ਨਰ ਸੀ ਜੇ,
ਆਹ ਗੱਲੂ ਭਾਈ ਤੁਹਾਡਾ ਨੀ ਉਹ ਚੀਜ਼
ਉਹਦਾ ਪੱਠਾ ਹੈਗਾ ਜੀ। ਇਹ ਕਬੂਤਰ ਭਾਈ ਇਹਨਾਂ ਦੇ ਸਰੀ ਹੋ ਰਹੇ ਆ, ਤੇ ਭਾਈ ਹੁਣੀ ਫੇਰ ਵੀ ਭਰਾਵਾਂ ਦੇ ਕਰਕੇ ਸ਼ੌਂਕ ਕਰਾਉਂਦੇ ਪਏ ਆ। ਤੇ ਮੈਂ ਚਲੋ ਠੀਕ ਹੈ ਭਾਈ।
ਕਾਲੀ ਪੈ ਗਈ।
ਲਓ ਜੀ, ਆਹ ਫੋਲੇ ਦਾ ਕਲਰ ਜੀ। ਠੀਕ ਹੈ ਜੀ। ਹਾਂਜੀ ਭਾਈ। ਲਓ ਜੀ, ਆਹ ਕਬੂਤਰ ਜੀ ਇੱਕ ਸ਼ੌਂਕ ਕਰੋ ਜੀ।
ਉਹ ਵੀ ਬੱਚਾ ਫੜ ਕੇ ਲਿਆ ਉਹਦਾ ਵੀ ਕਰਵਾ ਲਈਏ। ਆਹੋ। ਪਹਿਲਾਂ ਜਿਹੜਾ ਟੋਪੀ ਟੋਪੀ ਲੈ ਕੇ ਆਇਆ ਸੀ ਉੱਥੇ।
ਠੀਕ ਹੈ।
ਦੱਸਣਾ।
ਹਾਂਜੀ ਹਾਂਜੀ ਭਾਈ, ਦੱਸੋ ਇਸ ਕਬੂਤਰ ਬਾਰੇ ਵੀ।
ਭਾਜੀ, ਇਹ ਜਿਹੜਾ ਕਬੂਤਰ ਹੈ ਆਪਾਂ ਨੂੰ ਗੋਲਡਨ ਕਬੂਤਰ ਵੀ ਜੀ, ਇਹ ਕਾਵੇਂ ਹੋਇਆ ਹੀਰੇ ਵੀਰ ਦੀ ਛੱਤ ਤੋਂ, ਜਿੱਥੋਂ ਅੱਗੇ ਟੈਡੀ ਕਬੂਤਰ ਨਹੀਂ ਆਇਆ ਦਿਖਾਇਆ ਤੁਹਾਨੂੰ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹ ਵੀ ਇਹਨੇ ਗਿਫਟ ਕੀਤਾ ਜੀ ਵੀ ਕਬੂਤਰਾਂ ਨੂੰ ਉਡਾਉਣ ਵਾਸਤੇ ਜੀ।
ਠੀਕ ਹੈ।
ਇਹ ਬਾਅਦ ਚੋਂ ਵਿਸਾਖੀ ਤੋਂ ਬਾਅਦ ਉਦੋਂ ਉਡਾਵਾਂਗੇ ਜੀ।
ਹਾਂਜੀ।
ਹਾਲੇ ਇਹ ਕਬੂਤਰ ਉਹਨਾਂ ਨੇ ਭੇਜਿਆ ਜੀ ਉਡਾਉਣ ਵਾਸਤੇ ਸਾਨੂੰ ਹੀਰੇ ਵੀਰ ਨੇ ਕਾਵੇਂ।
ਲਓ ਜੀ, ਆ ਭਾਈ ਨੇ ਗਿਫਟ ਹੀ ਆਇਆ। ਠੀਕ ਹੈ ਕਬੂਤਰ। ਠੀਕ ਹੈ ਜੀ। ਫੋਲੇ ਦਾ ਕਲਰ ਜੀ। ਠੀਕ ਹੈ ਭਾਈ।
ਆਹ ਬੱਚੇ ਦਾ ਸ਼ੌਂਕ ਕਰੋ ਵੀਰ ਜੀ, ਗੋਲਡਨ ਬੱਚਾ ਜੀ ਤੇ ਸਾਡੇ ਘਰ ਦਾ ਬੱਚਾ ਆ ਜੀ।
ਹਾਂਜੀ। ਅੱਛਾ ਜੀ, ਤੇ ਇਹਦਾ ਕੀ ਰਿਜ਼ਲਟ ਜੇ ਭਾਜੀ ਇਹ ਵੀ ਥੋੜ੍ਹਾ?
ਤੇ ਇਹ ਬੱਚਾ ਜੀ ਆਪਾਂ ਉਡਾ ਕੇ ਰੋਕਿਆ ਜੀ ਇਹਨੂੰ, ਬੱਚੇ ਨੂੰ ਕੱਪਾਂ 'ਚ ਪਾਵਾਂਗੇ ਜੀ ਆਪਾਂ ਆਪਣੇ ਬੱਚੇ ਨੂੰ।
ਠੀਕ ਠੀਕ ਠੀਕ।
ਹਾਂਜੀ, ਇਹਨੂੰ ਰੋਕ ਲਿਆ ਹਲੇ ਉਡਾ ਕੇ ਤੇ ਇਹਦੀ ਅੱਖ ਦਾ ਸ਼ੌਂਕ।
ਠੀਕ ਹੈ ਜੀ। ਲਓ ਜੀ, ਅੱਖ ਦਾ ਤੁਹਾਨੂੰ ਸ਼ੌਂਕ ਕਰੋ।
ਜ਼ੋਰ ਹੈਗਾ ਇਹ। ਬੜਾ।
ਤੇ ਹੁੰਦੀ ਉੱਥੇ
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਜੀ। ਲਓ ਜੀ, ਭਾਈ ਇਹਨਾਂ ਦੇ ਘਰ ਦਾ ਬੱਚਾ, ਹੋਮ ਬਰੀਡ।
ਜਾਈ ਨਹੀਂ
ਨਹੀਂ।
ਤੇ ਠੀਕ ਹੈ,
ਪਰ ਇਹ ਤੇ ਕੱਲੂ ਬਾ ਬੜੇ ਵਫਾਦਾਰ ਵੀ ਹੁੰਦੇ।
ਇਹਦਾ ਸ਼ੌਂਕ ਕਰਾ ਦਿਓ। ਲਓ ਜੀ।
ਦਾਣਾ ਪਾ ਮੜਾਇਆ ਬਾਹਰ ਕੱਢ।
ਧਨੀ ਜਿਹੜਾ ਰੋਜ਼ ਪਾਣਾ ਨਹੀਂ ਹੁੰਦਾ
ਠੀਕ ਹੈ। ਲਓ ਜੀ, ਇਹ ਸੀ ਛੱਤ ਆਪਣੇ।
ਡਾਨ ਸ਼ਾਮ ਸ਼ਾਮ ਦੇ ਸਾਡੇ ਸਾਲੇ 10 11 ਵਜੇ ਕਬੂਤਰ ਬਹਿ ਜਾਂਦੇ ਸਾਰੇ।
ਠੀਕ ਹੈ ਜੀ। ਤੇ ਅੱਜ ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਇਆ। ਉਮੀਦ ਹੈ ਜਿਹੜੀ ਵੀਡੀਓ ਸਾਰੇ ਭਰਾਵਾਂ ਨੂੰ ਚੰਗੀ ਲੱਗੀ ਹੋਊਗੀ। ਤੇ ਹੁਣ ਥੋੜ੍ਹਾ ਜਿਹਾ ਕਬੂਤਰ ਛੱਡ ਕੇ ਤੇ ਆਪਣਾ ਦਾਣਾ ਪਾਣੀ।